ਹੈਲੋ ਸਟੂਡੈਂਟਸ, ਸਤਿ ਸ਼੍ਰੀ ਅਕਾਲ ਜੀ। ਮੈਂ ਰੁਪਿੰਦਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ hi fi exam study ਉੱਪਰ, ਜਿੱਥੇ ਤੁਹਾਨੂੰ master cadre Punjabi, lecturer cadre Punjabi ਦੇ ਪੇਪਰ ਦੀ ਤਿਆਰੀ ਬਹੁਤ ਹੀ ਸੌਖੀ ਭਾਸ਼ਾ ਵਿੱਚ ਕਰਵਾਈ ਜਾ ਰਹੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਡਿਸਕਸ ਕਰਾਂਗੇ, ਨਾਲ ਹੀ ਉਹਨਾਂ ਦੇ ਐਕਸਟਰਾ ਫੈਕਟਸ ਨੂੰ ਵੀ ਡਿਸਕਸ ਕਰਾਂਗੇ, ਜਿਸ ਨਾਲ ਆਪ ਦੀ ਨੌਲੇਜ ਦੇ ਵਿੱਚ ਕਾਫੀ ਵਾਧਾ ਹੋਏਗਾ। ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ। ਪ੍ਰਸ਼ਨ ਨੰਬਰ 1, ਦਲੀਪ ਕੌਰ ਟਿਵਾਣਾ ਦਾ ਜਨਮ ਕਦੋਂ ਹੋਇਆ ਸੀ? ਤੁਹਾਡੇ ਕੋਲ 4 ਆਪਸ਼ਨਸ ਨੇ। ਸਾਰੀਆਂ ਆਪਸ਼ਨਸ ਦੇ ਵਿੱਚ 1935 ਸੰਨ ਲਿਖਿਆ ਤੇ ਹੁਣ ਤੁਸੀਂ ਡੇਟ ਚੈੱਕ ਕਰਨੀ ਆ। ਕਈ ਵਾਰ ਐਗਜ਼ਾਮੀਨਰ ਬਹੁਤ ਹੀ ਕਲੋਜ਼ ਆਪਸ਼ਨਸ ਪਾ ਦਿੰਦਾ, ਇਹ ਹੁਣ ਡਿਪੈਂਡ ਕਰੇਗਾ ਕਿ ਤੁਸੀਂ ਕਿੰਨੇ ਕੁ ਧਿਆਨ ਨਾਲ ਯਾਦ ਕੀਤਾ। ਸਹੀ ਉੱਤਰ ਲਗਾਓ ਜੀ ਆਪਣਾ। 4 ਮਈ 1935, 6 ਮਈ 1935, 7 ਮਈ 1935, 5 ਮਈ 1935। ਸਹੀ ਉੱਤਰ ਹੈ ਜੀ ਆਪਣੇ ਕੋਲੇ 4 ਮਈ 1935, ਆਪਸ਼ਨ ਨੰਬਰ 1। ਹਰੇਕ ਰਾਈਟਰ ਦੇ ਜਨਮ ਬਾਰੇ ਪੁੱਛ ਲਿਆ ਜਾਂਦਾ, ਮਾਤਾ ਪਿਤਾ ਬਾਰੇ ਪੁੱਛ ਲਿਆ ਜਾਂਦਾ, ਪਹਿਲੀ ਤੇ ਆਖਰੀ ਰਚਨਾ ਬਾਰੇ ਪੁੱਛ ਲਿਆ ਜਾਂਦਾ। ਤੇ ਜਿਹੜੇ ਦਲੀਪ ਕੌਰ ਟਿਵਾਣਾ ਜੀ ਹੋਏ ਨੇ, ਇਹਨਾਂ ਦਾ ਜਨਮ ਆ ਜਿਹੜਾ ਪਿੰਡ ਰੱਬੋ ਵਿੱਚ ਹੋਇਆ ਸੀ, ਲੁਧਿਆਣੇ ਜ਼ਿਲ੍ਹੇ 'ਚ ਪੈਂਦਾ। ਤੇ ਇਹਨਾਂ ਦੀ ਮੌਤ ਹੋਈ ਸੀ ਜਿਹੜੀ 31 ਜਨਵਰੀ 2020 ਦੇ ਵਿੱਚ ਹੋਈ ਸੀ। ਇਹਨਾਂ ਦੇ ਮਾਤਾ ਜੀ ਦਾ ਨਾਂ ਚੰਦ ਕੌਰ ਸੀ ਤੇ ਪਿਤਾ ਦਾ ਨਾਂ ਕਾਕਾ ਸਿੰਘ ਸੀ। ਇਹ ਇੱਕ ਨੋਵਲਿਸਟ ਵੀ ਸੀਗੇ ਤੇ ਸ਼ਾਰਟ ਸਟੋਰੀ ਰਾਈਟਰ ਵੀ ਸੀਗੇ, ਮਤਲਬ ਨਿੱਕੀ ਕਹਾਣੀ ਲਿਖਦੇ ਸੀਗੇ। ਪ੍ਰਸ਼ਨ ਨੰਬਰ 2, ਮਿੱਠੀ ਬੋਲੀ ਦੇ ਆ ਵਾਰਸਾ ਸੱਚ ਮੰਨੀ, ਮੰਨਾਂ ਮੈਂ ਪੰਜਾਬੀ ਦਾ ਪੀਰ ਤੈਨੂੰ, ਦਿੱਤੀ ਜਿੰਦ ਤੂੰ ਹੀਰ ਸਲੇਟੜੀ ਨੂੰ, ਦੇ ਗਈ ਸਦਾ ਦੀ ਜ਼ਿੰਦਗੀ ਹੀਰ ਤੈਨੂੰ। ਵਾਰਿਸ ਸ਼ਾਹ ਦੇ ਬਾਰੇ ਇਹ ਸ਼ਬਦ ਕਿਸ ਨੇ ਕਹੇ? ਸਹੀ ਉੱਤਰ ਦਿਓ ਜੀ। ਬਾਬਾ ਬੁੱਧ ਸਿੰਘ, ਵਿਧਾਤਾ ਸਿੰਘ ਧੀਰ, ਸਾਧੂ ਸਿੰਘ, ਕੋਈ ਵੀ ਨਹੀਂ। ਸਹੀ ਉੱਤਰ ਹੈ ਜੀ ਆਪਣੇ ਕੋਲੇ ਵਿਧਾਤਾ ਸਿੰਘ ਧੀਰ। ਅੱਗੇ ਆ ਗਏ ਆਪਾਂ ਪ੍ਰਸ਼ਨ ਨੰਬਰ 3 ਤੇ। ਤੀਜੇ ਨੰਬਰ ਦਾ ਖੰਡ ਕਿਹੜਾ? ਧਰਮਖੰਡ, ਸ਼ਰਮਖੰਡ, ਗਿਆਨਖੰਡ, ਕਰਮਖੰਡ। ਖੰਡ ਦੇ ਸ਼ਬਦ ਤੋਂ ਤੁਸੀਂ ਸਮਝ ਗਏ ਹੋਵੋਗੇ ਕਿ ਇੱਥੇ ਜਪਜੀ ਸਾਹਿਬ ਦੀ ਗੱਲ ਹੋ ਰਹੀ ਆ। ਜਪਜੀ ਸਾਹਿਬ ਦੇ ਵਿੱਚ ਤੀਸਰੇ ਨੰਬਰ ਦਾ ਖੰਡ ਕਿਹੜਾ ਹੈ? ਸਹੀ ਉੱਤਰ ਲਾਓ ਆਪਣਾ। ਸਹੀ ਉੱਤਰ ਆ ਜੀ ਆਪਣੇ ਕੋਲੇ ਸ਼ਰਮਖੰਡ। ਗੁਰਬਾਣੀ ਦੇ ਵਿੱਚ 5 ਸਟੈਪਸ ਨੇਗੇ, ਜਿਨ੍ਹਾਂ ਨੂੰ ਆਪਾਂ ਪਾਰ ਕਰਕੇ, ਸਟੈਪ ਬਾਏ ਸਟੈਪ ਪਾਰ ਕਰਕੇ ਆਪਣੀ ਸਪਿਰਚੁਅਲ ਜਰਨੀ ਆ ਜਿਹੜੀ ਪੂਰੀ ਕਰ ਸਕਦੇ ਹਾਂ। ਇਹਨਾਂ ਦੇ ਵਿੱਚੋਂ ਆ ਜਿਹੜਾ ਤੀਜੇ ਨੰਬਰ ਦਾ ਹੈ ਸ਼ਰਮਖੰਡ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 4, ਕਿਵ ਸਚਿਆਰਾ ਹੋਈਏ ਕਿਵ ਕੂੜੇ ਟੂਟੇ ਪਾਲ, ਇਹ ਪ੍ਰਸ਼ਨ ਕਿਸ ਬਾਣੀ ਵਿੱਚ ਕੀਤਾ ਗਿਆ ਹੈ? ਜਾਪ ਸਾਹਿਬ, ਜਪਜੀ ਸਾਹਿਬ, ਸੁਖਮਨੀ ਸਾਹਿਬ, ਆਨੰਦ ਸਾਹਿਬ। ਪ੍ਰਸ਼ਨ ਨੰਬਰ 4 ਲਈ ਉੱਤਰ ਕਰੋ ਜੀ।
ਕਿਵ ਸਚਿਆਰਾ ਹੋਈਏ ਕਿਵ ਕੂੜੇ ਟੂਟੇ ਪਾਲ, ਇਹ ਤੁਕ ਆ ਜਿਹੜੀ ਕਿਸ ਬਾਣੀ ਵਿੱਚੋਂ ਲਈ ਗਈ ਆ? ਇਹ ਤੁਕ ਆ ਜੀ ਜਪਜੀ ਸਾਹਿਬ ਦੇ ਵਿੱਚੋਂ ਲਈ ਗਈ ਆ। ਜਪਜੀ ਸਾਹਿਬ ਦੇ ਵਿੱਚ ਆ ਜਿਹੜਾ ਸਚਿਆਰਾ ਇੱਕ ਆਦਰਸ਼ ਹੈ ਜੋ ਪਰਮ ਸੱਤ ਜਿੰਨਾ ਉੱਚਾ ਤੇ ਸੁੱਚਾ। ਇਹ ਸਚਿਆਰਾ ਇਹਦੇ ਵਿੱਚ ਬਣਨਾ ਕਿਹਨੇ ਆ? ਮਨੁੱਖ ਨੇ ਬਣਨਾ ਹੈ। ਪ੍ਰਸ਼ਨ ਨੰਬਰ 5, ਅੰਮ੍ਰਿਤਾ ਪ੍ਰੀਤਮ ਆਪਣੀ ਸਵੈ ਜੀਵਨੀ ਵਿੱਚ ਕਿਸ ਲੇਖਕ ਨੂੰ ਦੂਹਰੀ ਸ਼ਖਸੀਅਤ ਵਾਲਾ ਕਹਿੰਦੀ ਹੈ? ਡਾਕਟਰ ਹਰਭਜਨ ਸਿੰਘ, ਗੁਰਬਖਸ਼ ਸਿੰਘ ਪ੍ਰੀਤਲੜੀ, ਪ੍ਰੋਫੈਸਰ ਮੋਹਨ ਸਿੰਘ, ਬਲਵੰਤ ਗਾਰਗੀ। ਪ੍ਰਸ਼ਨ ਨੰਬਰ 5 ਲਈ ਉੱਤਰ ਕਰੋ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1, ਡਾਕਟਰ ਹਰਭਜਨ ਸਿੰਘ। ਇਹਨਾਂ ਨੂੰ ਅੰਮ੍ਰਿਤਾ ਪ੍ਰੀਤਮ ਦੋਹਰੀ ਸ਼ਖਸੀਅਤ ਵਾਲਾ ਕਹਿੰਦੀ ਹੈ। ਪ੍ਰਸ਼ਨ ਨੰਬਰ 6 ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਲਾਈਕ ਕਰ ਦਿਓ ਆਪਣੀ ਵੀਡੀਓ ਨੂੰ ਜੇ ਵਧੀਆ ਲੱਗ ਰਹੀ ਹੈ ਤੁਹਾਨੂੰ। ਪ੍ਰਸ਼ਨ ਨੰਬਰ 6, ਰੰਗਮੰਚ ਤੇ ਲੋਕ ਨਾਟਕ ਬਲਵੰਤ ਗਾਰਗੀ ਦੀਆਂ ਕਿਹੜੀਆਂ ਪੁਸਤਕਾਂ ਹਨ? ਕਾਵਿ ਸੰਗ੍ਰਹਿ, ਨਾਵਲ, ਨਾਟਕ, ਖੋਜ। ਸਹੀ ਉੱਤਰ ਲਗਾਓ ਜੀ ਆਪਣਾ। ਰੰਗਮੰਚ ਤੇ ਲੋਕ ਨਾਟਕ, ਇਹ ਆ ਜੀ ਖੋਜ। ਆਪਸ਼ਨ ਨੰਬਰ 4 ਸਹੀ ਉੱਤਰ ਇਹਨਾਂ ਦਾ। ਤੇ ਖੋਜ ਲਈ ਇਹਨਾਂ ਨੂੰ ਭਾਰਤ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ, ਜਿਹੜਾ ਕਿ 1962 ਵਿੱਚ ਮਿਲਿਆ ਸੀਗਾ, ਭਾਰਤ ਸਾਹਿਤ ਅਕਾਦਮੀ। ਪ੍ਰਸ਼ਨ ਨੰਬਰ 7, ਮੇਰਾ ਪਿੰਡ ਪੁਸਤਕ ਦੀ ਭੂਮਿਕਾ ਕਿਸ ਨੇ ਲਿਖੀ? ਆਪਸ਼ਨ ਨੰਬਰ 1 ਮਹਿੰਦਰ ਸਿੰਘ ਰੰਧਾਵਾ, 2 ਪ੍ਰੋਫੈਸਰ ਪ੍ਰੀਤਮ ਸਿੰਘ, 3 ਜੋਧ ਸਿੰਘ, ਚੌਥਾ ਪ੍ਰਤਾਪ ਸਿੰਘ ਕੈਰੋਂ। ਆਪਣਾ ਸਹੀ ਉੱਤਰ ਲੌਕ ਕਰੋ ਜੀ। ਮੇਰਾ ਪਿੰਡ ਪੁਸਤਕ ਦੀ ਭੂਮਿਕਾ ਕਿਸ ਨੇ ਲਿਖੀ? ਸਹੀ ਉੱਤਰ ਆਪਣੇ ਕੋਲੇ ਆਪਸ਼ਨ ਨੰਬਰ 4 ਪ੍ਰਤਾਪ ਸਿੰਘ ਕੈਰੋਂ। ਪ੍ਰਸ਼ਨ ਨੰਬਰ 8, ਪ੍ਰਯੋਗਸ਼ੀਲ ਕਵਿਤਾ ਨਾਲ ਸੰਬੰਧਿਤ ਕਵੀ ਕਿਹੜਾ ਹੈ? ਲਾਲ ਸਿੰਘ ਦਿਲ, ਪ੍ਰੋਫੈਸਰ ਮੋਹਨ ਸਿੰਘ, ਜਸਵੰਤ ਸਿੰਘ ਨੇਕੀ, ਜਗਵੀਰ ਸਿੰਘ ਆਹਲੂਵਾਲੀਆ। ਸਹੀ ਉੱਤਰ ਲਗਾਓ ਜੀ ਆਪਣਾ। ਪ੍ਰਯੋਗਸ਼ੀਲ ਕਵਿਤਾ ਨਾਲ ਸੰਬੰਧਿਤ ਕਵੀ ਕਿਹੜਾ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਜਗਵੀਰ ਸਿੰਘ ਆਹਲੂਵਾਲੀਆ, ਆਪਸ਼ਨ ਨੰਬਰ 4। ਪ੍ਰਸ਼ਨ ਨੰਬਰ 9, ਸਥੂਲ ਚਿੰਨ੍ਹ ਕਿਹੜਾ ਹੈ? ਪ੍ਰਭੂ, ਹਵਾ, ਕੁਰਸੀ, ਕਿਰਪਾ। ਚਾਰਾਂ ਵਿੱਚੋਂ ਆਪਣਾ ਸਹੀ ਉੱਤਰ ਲਗਾਓ ਜੀ। ਸਥੂਲ ਚਿੰਨ੍ਹ ਕਿਹੜਾ ਹੈ? ਆਪਸ਼ਨ ਨੰਬਰ 3 ਸਹੀ ਹੈ। ਜਿਹੜੀ ਕੁਰਸੀ ਆ ਉਹ ਆਪਾਂ ਨੂੰ ਦਿਖਦੀ ਹੈ, ਵਿਜ਼ੂਅਲਾਈਜ਼ ਹੁੰਦੀ ਆ। ਪ੍ਰਭੂ, ਹਵਾ, ਕਿਰਪਾ, ਇਹ ਜਿਹੜੀ ਆਪਾਂ ਇਹਨਾਂ ਨੂੰ ਮਹਿਸੂਸ ਕਰ ਸਕਦੇ ਹਾਂ, ਦੇਖ ਨਹੀਂ ਸਕਦੇ। ਕੁਰਸੀ ਨੂੰ ਆਪਾਂ ਦੇਖ ਸਕਦੇ ਹਾਂ, ਸਾਕਸ਼ਾਤ ਆਪਣੇ ਸਾਹਮਣੇ ਹੁੰਦੀ ਆ। ਪ੍ਰਸ਼ਨ ਨੰਬਰ 10, ਅੱਖੀਆਂ ਵੇਖ ਨਾ ਰੱਜੀਆਂ ਦੀ ਵਿਧਾ ਕਿਹੜੀ ਹੈ? ਸਫ਼ਰਨਾਮਾ, ਸੰਸਮਰਨ, ਨਾਵਲ ਤੇ ਸਵੈ ਜੀਵਨੀ। ਸਹੀ ਉੱਤਰ ਲਗਾਓ ਜੀ।
ਸੰਸਮਰਨ ਇੱਥੇ ਨਾਣਾ ਹੈ, ਇਹ ਥੋੜ੍ਹਾ ਜਿਹਾ ਠੀਕ ਕਰ ਲਿਆ ਕਰੋ, ਬੋਲਣ ਟਾਈਮ ਗਲਤੀ ਹੋ ਜਾਂਦੀ ਆ। ਅੱਖੀਆਂ ਵੇਖ ਨਾ ਰੱਜੀਆਂ ਦੀ ਵਿਧਾ ਹੈ ਸਫਰਨਾਮਾ, ਆਪਸ਼ਨ ਨੰਬਰ 1। ਤੇ ਸਫਰਨਾਮਾ ਹੈਗਾ ਕਿਹਨਾਂ ਦਾ? ਸਵਰਨ ਸਿੰਘ ਦਾ। ਤੇ ਇਸ ਸਫਰਨਾਮੇ ਵਿੱਚ ਕਿਹੜੇ ਦੇਸ਼ ਦਾ ਹਾਲ ਲਿਖਿਆ ਹੋਇਆ? ਅਮਰੀਕਾ ਦਾ। ਇਹ ਅਮਰੀਕਾ ਗਏ ਸੀ, ਇਸ ਲਈ ਉਹਨਾਂ ਨੇ ਜੋ ਵੀ ਮਹਿਸੂਸ ਕੀਤਾ, ਦੇਖਿਆ, ਜਿਹੜਾ ਵੀ ਇਹਨਾਂ ਦਾ ਅਨੁਭਵ ਸੀਗਾ, ਉਹ ਅੱਖੀਆਂ ਵੇਖ ਨਾ ਰੱਜੀਆਂ ਸਫਰਨਾਮੇ ਵਿੱਚ ਬਿਆਨ ਕੀਤਾ। ਪ੍ਰਸ਼ਨ ਨੰਬਰ 11, ਵਾਹਿਗੁਰੂ ਸ਼ਬਦ ਦੀ ਵਿਆਖਿਆ ਭਾਈ ਗੁਰਦਾਸ ਜੀ ਨੇ ਕਿਹੜੀ ਵਾਰ ਵਿੱਚ ਕੀਤੀ? ਦੂਸਰੀ, ਤੀਸਰੀ, ਪਹਿਲੀ, ਚੌਥੀ। ਸਹੀ ਉੱਤਰ ਲਗਾਓ ਜੀ ਆਪਣਾ, ਉੱਤਰ ਲੌਕ ਕਰੋ। ਆਪਸ਼ਨ ਨੰਬਰ 3 ਆ ਜਿਹੜਾ ਉਹ ਸਹੀ ਉੱਤਰ ਆ। ਭਾਈ ਗੁਰਦਾਸ ਜੀ ਨੇ ਵਾਹਿਗੁਰੂ ਸ਼ਬਦ ਦੀ ਵਿਆਖਿਆ ਪਹਿਲੀ ਵਾਰ ਵਿੱਚ ਕੀਤੀ ਸੀ। ਪ੍ਰਸ਼ਨ ਨੰਬਰ 12, ਕਿਹੜੀ ਬਾਣੀ ਵਿੱਚ ਗੁਰੂ ਅਰਜਨ ਦੇਵ ਜੀ ਨੇ ਬ੍ਰਹਮ ਗਿਆਨ ਦੀ ਵਿਆਖਿਆ ਦਿੱਤੀ ਹੈ? ਬਾਰਾਮਾਹ, ਸੁਖਮਨੀ ਸਾਹਿਬ, 52 ਅੱਖਰੀ, ਕੋਈ ਨਹੀਂ। ਸਹੀ ਉੱਤਰ ਲਗਾਓ ਜੀ ਆਪਣਾ। ਕੀ ਉੱਤਰ ਲਗਾਓਗੇ ਤੁਸੀਂ 12 ਪ੍ਰਸ਼ਨ ਲਈ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਸੁਖਮਨੀ ਸਾਹਿਬ। ਸੁਖਮਨੀ ਸਾਹਿਬ ਵਿੱਚ ਸਾਧੂ, ਸੰਤ, ਬ੍ਰਹਮ ਗਿਆਨੀ ਅਜਿਹੀਆਂ ਕਈ ਪਦਵੀਆਂ ਹੋਈਆਂ ਨੇ ਜਿਨ੍ਹਾਂ ਦੀ ਵਿਆਖਿਆ ਕੀਤੀ ਗਈ ਹੈ ਤੇ ਇਹ ਗੌੜੀ ਰਾਗ ਵਿੱਚ ਹੈ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਪ੍ਰਸ਼ਨ ਨੰਬਰ 13, ਡਾਕਟਰ ਜਸਵੰਤ ਸਿੰਘ ਨੇਕੀ ਨੇ ਕਿਸ ਦੀਆਂ ਰੁਬਾਈਆਂ ਦਾ ਅਨੁਵਾਦ ਕੀਤਾ ਸੀ? ਭਾਈ ਵੀਰ ਸਿੰਘ, ਉਮਰ ਖਿਆਮ ਤੇ ਡਾਕਟਰ ਜਗਤਾਰ ਸਿੰਘ, ਹੀਰਾ ਸਿੰਘ ਦਰਦ। ਸਹੀ ਉੱਤਰ ਲਗਾਓ ਆਪਣਾ। ਡਾਕਟਰ ਜਸਵੰਤ ਸਿੰਘ ਜੀ ਨੇ ਕਿਸ ਦੀਆਂ ਰੁਬਾਈਆਂ ਦਾ ਅਨੁਵਾਦ ਕੀਤਾ ਸੀ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਉਮਰ ਖਿਆਮ। ਇਹ ਨੋਵਲਕਾਰ ਵੀ ਹੋਏ ਨੇ ਉਮਰ ਖਿਆਮ, ਇਹਨਾਂ ਦੇ ਦੂਰਦਰਸ਼ਨ ਦੇ ਉੱਤੇ ਆਹ ਨੋਵਲਾਂ ਦੇ ਉੱਪਰ ਸੀਰੀਅਲ ਬਣ ਕੇ ਆਉਂਦੇ ਰਹੇ ਨੇ। ਪ੍ਰਸ਼ਨ ਨੰਬਰ 14, ਖੂਨੀ ਵਿਸਾਖੀ ਦਾ ਕਰਤਾ ਹੈ ਨਾਨਕ ਸਿੰਘ, ਜਸਵੰਤ ਸਿੰਘ ਕੰਵਲ, ਸਰਦਾਰ ਕਪੂਰ ਸਿੰਘ, ਪ੍ਰੋਫੈਸਰ ਪੂਰਨ ਸਿੰਘ। ਸਹੀ ਉੱਤਰ ਲਗਾਓ ਜੀ। ਖੂਨੀ ਵਿਸਾਖੀ ਦਾ ਕਰਤਾ ਹੈ। ਸਹੀ ਉੱਤਰ ਹੈ ਜੀ ਆਪਣੇ ਕੋਲੇ ਨਾਨਕ ਸਿੰਘ। ਇਹ ਜਿਹੜੀ ਖੂਨੀ ਵਿਸਾਖੀ ਹੈ ਨਾ, ਇਹ ਜਲਿਆਂ ਵਾਲੇ ਬਾਗ ਦਾ ਜਿਹੜਾ ਹੱਤਿਆਕਾਂਡ ਹੋਇਆ ਸੀ 1919 ਵਿੱਚ, ਉਹਦੇ ਨਾਲ ਸੰਬੰਧਿਤ ਹੈ ਤੇ ਸਰਕਾਰ ਦੇ ਵਿਰੋਧੀ ਰਚਨਾ ਸੀ, ਜਿਸ ਕਰਕੇ ਇਹਨਾਂ ਨੂੰ ਜੇਲ੍ਹ ਜਾਣਾ ਪਿਆ ਸੀ ਨਾਨਕ ਸਿੰਘ ਨੂੰ। ਦਿਨੇ ਗਿੱਦੜ ਬੋਲਣ, ਰਾਤੀ ਬੋਲਣ ਕਾਂ, ਮਰੇ ਬਸਤੀ ਦਾ ਬਾਦਸ਼ਾਹ ਜਾਂ ਉਜੜੇ ਗਰਾਂ। ਇਹ ਸਤਰਾਂ ਸੱਭਿਆਚਾਰ ਦੇ ਕਿਹੜੇ ਰੂਪ ਨੂੰ ਉਜਾਗਰ ਕਰਦੀਆਂ ਹਨ? ਵਹਿਮ ਭਰਮ, ਰੀਤੀ ਰਿਵਾਜ, ਕੰਮ ਧੰਦੇ, ਲੋਕ ਧਰਮ। ਸਹੀ ਉੱਤਰ ਲਗਾਓ ਆਪਣਾ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1, ਵਹਿਮ ਭਰਮ।
ਕਾਂ ਬੋਲ ਪਿਆ, ਬਿੱਲੀ ਰਸਤਾ ਕੱਟ ਗਈ, ਇਹ ਸਾਰੇ ਵਹਿਮ ਭਰਮ ਨੇ। ਪ੍ਰਸ਼ਨ ਨੰਬਰ 16, ਕਿਸ ਕਵੀ ਨੇ ਹਾਸ ਵਿਅੰਗ ਦੀ ਸ਼ੈਲੀ ਵਿੱਚ ਹੀਰ ਰਾਂਝੇ ਬਾਰੇ ਕਾਵਿ ਰਚਨਾ ਕੀਤੀ? ਸਰਦਾਰ ਚਰਨ ਸਿੰਘ ਸ਼ਹੀਦ, ਸੂਬਾ ਸਿੰਘ, ਭੂਸ਼ਣ ਧਿਆਨਪੁਰੀ, ਦਵਿੰਦਰ ਸਤਿਆਰਥੀ। ਸਹੀ ਉੱਤਰ ਲਗਾਓ ਜੀ ਆਪਣਾ। ਕਿਸ ਕਵੀ ਨੇ ਹਾਸ ਵਿਅੰਗ ਦੀ ਸ਼ੈਲੀ ਵਿੱਚ ਹੀਰ ਰਾਂਝੇ ਬਾਰੇ ਕਾਵਿ ਰਚਨਾ ਕੀਤੀ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਸੂਬਾ ਸਿੰਘ। ਯਾਰੋ ਪੀਲੂ ਨਾਲ ਬਰਾਬਰੀ, ਸ਼ਾਇਰ ਭੁੱਲ ਕਰੇਨ, ਉਹਨੂੰ ਪੰਜਾਂ ਪੀਰਾਂ ਦੀ ਥਾਪਨਾ, ਕੰਧੀਂ ਦਸਤ ਧਰੇਨ। ਇਹ ਕਿਸ ਸ਼ਾਇਰ ਦੀ ਕਾਵਿ ਤੁਕ ਹੈ? ਵਾਰਿਸ ਸ਼ਾਹ, ਮੁਕਬਲ, ਮੁਹੰਮਦ ਬਖਸ਼, ਹਾਫਿਜ਼ ਬਰਖੁਰਦਾਰ। ਸਹੀ ਉੱਤਰ ਲਗਾਓ ਜੀ ਆਪਣਾ। ਯਾਰੋ ਪੀਲੂ ਨਾਲ ਬਰਾਬਰੀ, ਸ਼ਾਇਰ ਭੁੱਲ ਕਰੇਨ, ਉਹਨੂੰ ਪੰਜਾਂ ਪੀਰਾਂ ਦੀ ਥਾਪਨਾ, ਕੰਧੀਂ ਦਸਤ ਧਰੇਨ। ਇਹ ਕਾਵਿ ਤੁਕ ਹੈ ਜੀ ਹਾਫਿਜ਼ ਬਖੁਰਦਾਰ ਦੀ, ਆਪਸ਼ਨ ਨੰਬਰ 4, ਹਾਫਿਜ਼ ਬਖੁਰਦਾਰ। ਪ੍ਰਸ਼ਨ ਨੰਬਰ 18, ਜਦ ਇੱਕ ਅੱਖਰ ਸ਼ਬਦ ਦੇ ਆਰੰਭ ਜਾਂ ਅੰਤ ਵਿੱਚ ਇੱਕ ਤੋਂ ਵੱਧ ਵਾਰ ਆਵੇ ਤਾਂ ਕਿਹੜਾ ਅਲੰਕਾਰ ਕਿਹਾ ਜਾਂਦਾ ਹੈ? ਰੂਪਕ ਅਲੰਕਾਰ, ਉਲੇਖ ਅਲੰਕਾਰ, ਅਨੁਪ੍ਰਾਸ ਅਲੰਕਾਰ, ਉਪਮਾ ਅਲੰਕਾਰ। ਸਹੀ ਉੱਤਰ ਲਗਾਓ ਜੀ ਆਪਣਾ। ਜਦ ਇੱਕ ਅੱਖਰ ਸ਼ਬਦਾਂ ਦੇ ਆਰੰਭ ਜਾਂ ਅੰਤ ਵਿੱਚ ਇੱਕ ਤੋਂ ਵੱਧ ਵਾਰ ਆ ਜਾਵੇ ਤਾਂ ਉਹ ਅਨੁਪ੍ਰਾਸ ਅਲੰਕਾਰ ਹੁੰਦਾ ਹੈ। ਜਿਵੇਂ ਆਪਾਂ ਭਾਈ ਗੁਰਦਾਸ ਜੀ ਦੀ ਵਾਰ ਦੇ ਵਿੱਚੋਂ ਇੱਕ ਉਦਾਹਰਨ ਲੈ ਲੈਂਦੇ ਹਾਂ। ਉਹ ਬਹੁਤ ਵਧੀਆ ਲਿਖਾਰੀ ਹੋਏ ਆ, ਉਹਨਾਂ ਨੇ ਛੰਦਾਂ ਅਲੰਕਾਰਾਂ ਦੀ ਵਰਤੋਂ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੀ ਆ। ਉਹ ਕਹਿੰਦੇ ਆ, ਆਪਣੇ ਪਹਿਲੀ ਵਾਰ ਦੇ ਵਿੱਚ ਕਹਿੰਦੇ ਆ, ਜੁਗ ਜੁਗ ਇੱਕੋ ਵਰਨ ਹੈ, ਕਲਯੁਗ ਕਿਉਂ ਬਹੁਤੇ ਦਿਖਲਾਵੇ। ਜੁਗ ਜੁਗ ਸ਼ਬਦ ਆ ਜਿਹੜਾ ਇਹਦੇ ਵਿੱਚ 3 ਵਾਰ ਰਿਪੀਟ ਹੋਇਆ। ਪ੍ਰਸ਼ਨ ਨੰਬਰ 19, ਬਿਰਤਾਂਤ ਵਿੱਚ ਕਿਸ ਉੱਪਰ ਵਧੇਰੇ ਬਲ ਹੁੰਦਾ ਹੈ? ਚਿਤਰਨ, ਅਨੁਕਰਨ, ਵਰਣਨ, ਵਾਰਤਾ। ਸਹੀ ਉੱਤਰ ਲਗਾਓ ਜੀ ਆਪਣਾ। ਬਿਰਤਾਂਤ ਵਿੱਚ ਕਿਸ ਉੱਪਰ ਵਧੇਰੇ ਬਲ ਹੁੰਦਾ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ 3, ਵਰਣਨ। ਪ੍ਰਸ਼ਨ ਨੰਬਰ 20, ਕਿਸ ਸ਼ਬਦ ਉੱਤੇ ਨੀਵੀਂ ਸੁਰ ਲੱਗਦੀ ਹੈ? ਚਾਰ ਆਪਸ਼ਨਸ ਨੇ, ਇਹਨਾਂ ਵਿੱਚੋਂ ਇੱਕ ਆਪਸ਼ਨ ਤੁਸੀਂ ਚੁਣਨੀ ਆ ਜਿਹਦੇ ਵਿੱਚ ਨੀਵੀਂ ਸੁਰ ਲੱਗਦੀ ਆ। ਸਹੀ ਉੱਤਰ ਲਗਾਓ ਜੀ। ਪ੍ਰਸ਼ਨ ਨੰਬਰ 20 ਲਈ ਉੱਤਰ ਕਰੋ।
ਸਹੀ ਉੱਤਰ ਹੈ ਜੀ ਆਪਣੇ ਕੋਲੇ ਚਾਹ। ਜਦੋਂ ਆਪਾਂ ਚਾਹ ਸ਼ਬਦ ਬੋਲਦੇ ਹਾਂ, ਜਿਹੜਾ ਇਹਦੇ ਵਿੱਚ ਹਾ ਹਾ ਉਹਦੀ ਨੀਵੀਂ ਸੁਰ ਹੈ। ਚਾਹ ਘੋਟ ਕੇ ਨਹੀਂ ਆਪਾਂ ਬੋਲ ਸਕਦੇ ਰੋਬ ਨਾਲ ਚਾਹ ਨੂੰ। ਪ੍ਰਸ਼ਨ ਨੰਬਰ 21, ਗੁਰੂ ਸਾਹਿਬਾਨ ਦੇ ਸਮੇਂ ਦੇ ਸੱਭਿਆਚਾਰ ਨੂੰ ਜਾਣਨ ਦਾ ਸਭ ਤੋਂ ਪ੍ਰਮੁੱਖ ਸੋਮਾ ਹੈ? ਗੁਰੂ ਬਿਲਾਸ ਪਾਤਸ਼ਾਹੀ ਦਸਵੀਂ, ਸ਼੍ਰੀ ਗੁਰੂ ਸ਼ੋਭਾ, ਗੁਰੂ ਬਿਲਾਸ ਪਾਤਸ਼ਾਹੀ ਛੇਵੀਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਹੀ ਉੱਤਰ ਕਰੋ। ਗੁਰੂ ਸਾਹਿਬਾਨ ਦੇ ਸਮੇਂ ਦੇ ਸੱਭਿਆਚਾਰ ਨੂੰ ਜਾਣਨ ਦਾ ਪ੍ਰਮੁੱਖ ਸੋਮਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਨੋ ਡਾਟ। ਪ੍ਰਸ਼ਨ ਨੰਬਰ 22, ਗੁਰੂ ਅਰਜਨ ਦੇਵ ਜੀ ਨੂੰ ਕਦੋਂ ਸ਼ਹੀਦ ਕੀਤਾ ਗਿਆ? ਫਿਰ ਕਲੋਜ਼ ਆਪਸ਼ਨ ਆ ਗਈ, ਸੰਨ ਸਾਰਿਆਂ ਦੇ ਵਿੱਚ ਸੇਮ ਆ ਤੇ ਤੁਸੀਂ ਸਹੀ ਡੇਟ ਚੂਜ਼ ਕਰਨੀ ਆ। 10 ਮਈ, 15 ਮਈ, 16 ਮਈ, 30 ਮਈ। ਸਹੀ ਉੱਤਰ ਲਗਾਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ 30 ਮਈ 1606। ਲਾਹੌਰ ਵਿੱਚ ਸ਼ਹੀਦ ਕੀਤਾ ਗਿਆ ਸੀ ਇਹਨਾਂ ਨੂੰ। ਹੁਣ ਸ਼ਹੀਦੀ ਦਿਨ ਵੀ ਚੱਲਦੇ ਆ, 30 ਮਈ ਨੂੰ ਲੰਘ ਕੇ ਗਿਆ ਏ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਤੇ ਛਬੀਲਾਂ ਲੱਗਦੀਆਂ ਨੇਗੀਆਂ। ਜਿਹੜੇ ਪ੍ਰਿਥੀ ਚੰਦ ਸੀ, ਉਹਨਾਂ ਦੀ ਨੂੰਹ ਸੀਗੀ ਜਿਹੜੀ, ਜਦੋਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਦੇ ਉੱਪਰ ਬਿਠਾਇਆ ਗਿਆ ਸੀਗਾ ਤਾਂ ਉਹ ਉਹਨਾਂ ਲਈ ਮਿੱਠਾ ਸ਼ਰਬਤ ਲੈ ਕੇ ਆਈ ਸੀ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਪ੍ਰਿਥੀਏ ਦੇ ਘਰ ਦਾ ਖਾਣ ਨੂੰ ਮਨਾ ਕਰਤਾ ਸੀ, ਪਰ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਸੀਗਾ ਕਿ ਇਸ ਦਿਨ ਮਿੱਠਾ ਪਾਣੀ ਵਾਧੂ ਗਿਣਤੀ ਵਿੱਚ ਵਰਤਿਆ ਜਾਊਗਾ, ਤਾਂ ਕਰਕੇ ਛਬੀਲਾਂ ਲੱਗਦੀਆਂ ਨੇ। ਪ੍ਰਸ਼ਨ ਨੰਬਰ 23, ਚੰਡੀ ਦੀ ਵਾਰ ਵਿੱਚ ਕਿੰਨੀਆਂ ਪੌੜੀਆਂ ਅਤੇ ਦੋਹਰੇ ਦਰਜ ਹਨ? ਸਹੀ ਉੱਤਰ ਲਗਾਓ ਜੀ, ਤੁਹਾਡੇ ਕੋਲ ਚਾਰ ਆਪਸ਼ਨਸ ਨੇ। ਚੰਡੀ ਦੀ ਵਾਰ ਵਿੱਚ ਕਿੰਨੀਆਂ ਪੌੜੀਆਂ ਅਤੇ ਦੋਹਰੇ ਦਰਜ ਹਨ? 4 ਨੰਬਰ ਆਪਸ਼ਨ ਸਹੀ ਹੈ ਜੀ, 54 ਪੌੜੀਆਂ ਤੇ ਇੱਕ ਦੋਹਰਾ। 54 ਪੌੜੀਆਂ ਤੇ ਇੱਕ ਦੋਹਰਾ। ਪ੍ਰਸ਼ਨ ਨੰਬਰ 24, ਪੰਜਾਬੀ ਯੂਨੀਵਰਸਿਟੀ ਵਿੱਚ ਸਪੀਚ ਐਂਡ ਡਰਾਮਾ ਵਿਭਾਗ ਕਦੋਂ ਸ਼ੁਰੂ ਕੀਤਾ ਗਿਆ? 1966, 1960, 1963, 1950। ਸਹੀ ਉੱਤਰ ਲੌਕ ਕਰੋ ਜੀ ਆਪਣਾ। ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 1, 1966। 1966 ਵਿੱਚ ਸਪੀਚ ਐਂਡ ਡਰਾਮਾ ਵਿਭਾਗ ਆ ਜਿਹੜਾ ਸ਼ੁਰੂ ਕੀਤਾ ਸੀ ਤੇ ਕਿੰਨਾ ਨੇ ਕੀਤਾ ਸੀ? ਸੁਰਜੀਤ ਸਿੰਘ ਸੇਠੀ ਜੀਆਂ ਨੇ।
ਤੇ ਉਹ ਪਹਿਲੇ ਮੁਖੀ ਵੀ ਸਨ। ਪ੍ਰਸ਼ਨ ਨੰਬਰ 25, ਕਿਸ ਸ਼ਾਇਰ ਨੇ ਆਪਣੀ ਸਵੈ ਜੀਵਨੀ ਲਈ ਕਾਵਿ ਨੂੰ ਮਾਧਿਅਮ ਬਣਾਇਆ? ਸਹੀ ਉੱਤਰ ਲਗਾਓ ਜੀ। ਸੋਹਣ ਸਿੰਘ ਮੀਸ਼ਾ, ਐਸ ਐਸ ਮੀਸਾ, ਜਸਵੰਤ ਸਿੰਘ ਨੇਕੀ, ਹਰਭਜਨ ਸਿੰਘ, ਸੁਰਜੀਤ ਪਾਤਰ। ਸਹੀ ਉੱਤਰ ਲੌਕ ਕਰੋ ਆਪਣਾ। ਕਿਸ ਸ਼ਾਇਰ ਨੇ ਆਪਣੀ ਸਵੈ ਜੀਵਨੀ ਲਈ ਕਾਵਿ ਨੂੰ ਮਾਧਿਅਮ ਬਣਾਇਆ? ਸਹੀ ਉੱਤਰ ਹੈ ਜੀ ਆਪਣੇ ਕੋਲੇ ਆਪਸ਼ਨ ਨੰਬਰ 2, ਜਸਵੰਤ ਸਿੰਘ ਨੇਕੀ। ਇਹਨਾਂ ਨੇ ਕਵਿਤਾ ਦੇ ਰੂਪ ਦੇ ਵਿੱਚ ਆਪਣੀ ਸਵੈ ਜੀਵਨੀ ਲਿਖੀ ਆ ਤੇ ਇਹਨਾਂ ਦਾ ਜਨਮ ਆ ਜਿਹੜਾ ਉਹ 1925 ਨੂੰ ਹੋਇਆ ਸੀ, ਪਿੰਡ ਮੁਰੀਦ, ਜ਼ਿਲ੍ਹਾ ਜਿਹਲਮ ਦੇ ਵਿੱਚ, ਤੇ ਇਹਨਾਂ ਦੀ ਮੌਤ ਹੋਈ ਸੀਗੀ 2015 ਦੇ ਵਿੱਚ ਦਿੱਲੀ 'ਚ। ਆਰਸੀ ਇਹਨਾਂ ਦੀ ਸਵੈ ਜੀਵਨੀ ਆ, ਆਟੋਬਾਇਓਗ੍ਰਾਫੀ, ਸਵੈ ਜੀਵਨੀ ਆਰਸੀ। ਤੇ ਇਹਨਾਂ ਦੀ ਰਚਨਾ ਇੱਕ ਬਹੁਤ ਹੀ ਮਸ਼ਹੂਰ ਕਰੁਣਾ ਦੀ ਛੋਹ ਮਗਰੋਂ, ਇਹਨੂੰ 1978 ਦੇ ਵਿੱਚ, ਕਿੰਨੇ 'ਚ? 1978 ਦੇ ਵਿੱਚ ਭਾਰਤ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀਗਾ। ਇਹ ਸੀ ਆਪਣੀ ਅੱਜ ਦੀ ਕਲਾਸ। ਇੱਥੇ ਆਪਾਂ ਆਪਣੀ ਕਲਾਸ ਕਰਦੇ ਹਾਂ ਖਤਮ। ਤੇ ਤੁਸੀਂ ਮੈਨੂੰ ਦੱਸੋਗੇ ਤੁਹਾਡੇ 25 ਦੇ ਵਿੱਚੋਂ ਕਿੰਨੇ ਸਹੀ ਗਏ ਨੇ। ਜੇ ਕਲਾਸ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਵੀ ਕਰ ਦਿਓ। Sharing is caring. Comment ਕਰਕੇ ਵੀ ਦੱਸ ਦਿਆ ਕਰੋ ਤੁਹਾਨੂੰ ਕਲਾਸ ਕਿੱਦਾਂ ਦੀ ਲੱਗੀ, ਅੱਗੇ ਤੁਸੀਂ ਕੀ ਕਰਨਾ ਚਾਹੁੰਦੇ ਹੋ। ਤੇ ਮੈਨੂੰ ਰੁਪਿੰਦਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।